ਜੈ ਮਾਂ ਚਿੰਤਪੁਰਨੀ ਸੇਵਕ ਸਭਾ ਦੇ ਚੇਅਰਮੈਨ ਰਾਜਨ ਮਹਿਤਾ ਅਤੇ ਪ੍ਰਧਾਨ ਹਰਦੇਵ ਸਿੰਘ ਮਹੀਨਾਵਾਰ ਬੱਸ ਯਾਤਰਾ ਮਾਤਾ ਚਿੰਤਪੁਰਨੀ ਅਤੇ ਮਾਤਾ ਨੈਣਾ ਦੇਵੀ ਦੇ ਦਰਸ਼ਨਾਂ ਲਈ ਲਿਜਾਈ ਗਈ। ਮਾਤਾ ਆਰਤੀ ਦੇਵਾ ਜੀ ਮਹਾਰਾਜ ਅਤੇ ਸਮਾਜ ਸੇਵਕ ਅਰਵਿੰਦ ਕੁਮਾਰ ਪਕਨਾ ਵੱਲੋਂ ਬੱਸ ਨੂੰ ਰਵਾਨਾ ਕੀਤਾ ਗਿਆ। ਓਂਕਾਰਨਾਥ ਮਹਿਤਾ, ਨਰੇਸ਼ ਸ਼ਰਮਾ, ਸੁਭਮ ਸ਼ਰਮਾ, ਦੀਪਕ ਰਾਮਪਾਲ, ਦੀਪਾਂਸ਼ੂ ਗੇਰਾ ਸਮੇਤ ਵੱਡੀ ਗਿਣਤੀ ਵਿੱਚ ਲੋਕ ਹਾਜ਼ਰ ਸਨ।
ये हर महीने के लास्ट एतवार को चिंतपूर्णी की यात्रा लेकर के जाते हैं भिन्न भिन्न देवी स्थानों में।
ਪਰਮ ਪੂਜਯ ਮਾਤਾ ਆਰਤੀ ਦੇਵਾ ਜੀ ਦੀ ਰਹਿਨੁਮਾਈ ਹੇਠ ਸਾਡੇ ਬੜੇ ਹੀ ਸਤਿਕਾਰਯੋਗ ਰਾਜਨ ਜੀ ਤੇ ਉਹਨਾਂ ਦੀ ਕਮੇਟੀ ਮਾਤਾ ਚਿੰਤਪੁਰਨੀ ਜੀ ਸੇਵਕ ਸਭਾ, ਜਿਹੜੇ ਕਿ ਪਿਛਲੇ ਕਾਫੀ ਸਮੇਂ ਤੋਂ ਮਹੀਨਾਵਾਰ ਬੱਸ ਦੀ ਸੇਵਾ ਕਰ ਰਹੇ ਨੇ।
ਮੈਂ ਮਾਂ ਆਰਤੀ ਦੇਵਾ ਜੀ ਦਾ ਬਹੁਤ ਬਹੁਤ ਧੰਨਵਾਦੀ ਹਾਂ, ਜੋ ਹਰ ਵਾਰ ਸਾਡੇ ਬੱਸ ਨੂੰ ਰੁਖਸਤੀ ਕਰਨ ਵਾਸਤੇ ਆਉਂਦੇ ਨੇ। ਨਾਲ ਹੀ ਆਪਣੇ ਵੱਡੇ ਵੀਰ ਅਰਵੀਨ ਭਕਨਾ ਜੀ ਤੇ ਉਹਨਾਂ ਦੇ ਨਾਲ ਆਏ ਸਾਰੇ ਸੱਜਣਾ ਦਾ ਵੀ ਬਹੁਤ ਧੰਨਵਾਦ ਕਰਦਾ ਵਾਂ।